Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲੈਂਡ ਅਤੇ ਅਮਰੀਕਾ ਤੋਂ ਖਾਲਸਾ ਰਾਜ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਪਹਿਲਾਂ ਤਾਂ ਵਾਈਟ ਹਾਊਸ ਵੱਲੋਂ ਡੋਨਲਡ ਟਰੰਪ ਦੇ ਵੱਲੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਨੂੰ ਇੱਕ ਪੱਤਰ ਚਿੱਠੀ ਲਿਖੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਧੰਨਵਾਦ ਕੀਤਾ ਜਾਂਦਾ ਹੈ, ਉਸ ਦੀ ਪੰਨੂ ਦੀ ਇਮਾਨਦਾਰੀ ਦੀ ਮਿਸਾਲ ਦਿੱਤੀ ਜਾਂਦੀ ਹੈ ਅਤੇ ਅਮਰੀਕਾ ਦੇ ਦੁਆਰਾ ਭਾਰਤ ਦੇ ਉੱਤੇ ਟੈਰਿਫ ਲਾਉਣ ਦੇ ਬਾਰੇ ਵੀ ਲਿਖਿਆ ਜਾਂਦਾ ਹੈ ਅਤੇ ਪੰਨੂ ਨੂੰ ਇਹ ਗੱਲਾਂ ਦੱਸੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਫਿਰ ਭਾਰਤ ਦੇ ਉੱਤੇ ਟੈਰਿਫ ਲੱਗ ਜਾਂਦਾ ਹੈ। ਕੱਲ੍ਹ ਦੀ ਤਰੀਕ ਦੇ ਵਿੱਚ ਭਾਰਤ ਦੇ ਉੱਤੇ 25% ਟੈਰਿਫ ਲੱਗਦਾ ਹੈ। ਇਸ ਤੋਂ ਬਾਅਦ ਪੰਨੂ ਦੇ ਵੱਲੋਂ ਡੋਨਲਡ ਟਰੰਪ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਪਹਿਲਾਂ ਪੰਨੂ ਨੂੰ ਦੱਸਿਆ ਅਤੇ ਫਿਰ ਪੰਨੂ ਉਹਨਾਂ ਦਾ ਧੰਨਵਾਦ ਕਰਦੇ ਨੇ ਕਿ ਪੰਨੂ ਨੇ ਅਮਰੀਕਾ ਦਾ ਧੰਨਵਾਦ ਕੀਤਾ ਕਿ ਅਮਰੀਕਾ ਦੀ ਸਰਕਾਰ ਨੇ ਭਾਰਤ ਦੇ ਉੱਤੇ ਟੈਰਿਫ ਲਾਇਆ ਹੈ। ਹੁਣ ਪੰਨੂ ਦਾ ਜਿਹੜਾ ਵਾਇਰਲ ਵੀਡੀਓ ਹੈ, ਪੰਨੂ ਦਾ ਜਿਹੜਾ ਬਿਆਨ ਹੈ, ਇਹ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ, ਸੁਣਾਵਾਂਗੇ। ਇਸ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਗੱਲਾਂ ਵੀ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ। ਭਾਰਤੀ ਪ੍ਰਧਾਨ ਮੰਤਰੀ ਮੋਦੀ ਜੀ ਇੰਗਲੈਂਡ ਦੀ ਫੇਰੀ ਦੇ ਉੱਤੇ ਗਏ ਸੀ। ਇਹ ਦੂਸਰੀ ਖਬਰ ਹੈ ਕਿ ਇੰਗਲੈਂਡ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਗਏ ਸਨ ਅਤੇ ਉੱਥੇ ਜਾ ਕੇ ਇਹਨਾਂ ਨੇ ਇੱਕ ਟ੍ਰੇਡ ਡੀਲ ਕੀਤੀ ਸੀ। ਉੱਥੇ ਹੀ ਭਾਰਤੀ ਮੀਡੀਆ ਚੀਕ ਚੀਕ ਕੇ ਕਹਿੰਦਾ ਸੀ ਕਿ ਇਹਨਾਂ ਨੇ ਖਾਲਿਸਤਾਨੀਆਂ ਨੂੰ ਚੇਤਾਵਨੀ ਦੇ ਦਿੱਤੀ ਹੈ। ਪਰ ਹੁਣ ਇੰਗਲੈਂਡ ਨੇ ਕੀ ਕੀਤਾ? ਉਹਨਾਂ ਖਾਲਿਸਤਾਨੀਆਂ ਦੀ ਬਾਂਹ ਅਫੀਸ਼ੀਅਲ ਤਰੀਕੇ ਦੇ ਨਾਲ, ਕਾਗਜ਼ੀ ਤਰੀਕੇ ਦੇ ਨਾਲ ਫੜ ਲਈ ਹੈ। ਇੰਗਲੈਂਡ ਦੀ ਸਰਕਾਰ ਨੇ JCHR ਨਾਮ ਦੀ ਇੱਕ ਰਿਪੋਰਟ ਛਾਪੀ ਹੈ, ਜਿਸ ਰਿਪੋਰਟ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਅੱਤਵਾਦੀ ਦੇਸ਼ ਦੀ ਸੂਚੀ ਦੇ ਵਿੱਚ ਪਾ ਦਿੱਤਾ ਹੈ। ਅੱਤਵਾਦੀ ਦੇਸ਼ਾਂ ਦੀ ਸੂਚੀ ਦੇ ਵਿੱਚ ਸ਼ਾਮਲ ਕਿਉਂ ਕੀਤਾ, ਸਿੱਖਾਂ ਦਾ ਇਸ ਦੇ ਨਾਲ ਕੀ ਸੰਬੰਧ ਹੈ, ਸਾਰੀ ਜਾਣਕਾਰੀ ਅੱਗੇ ਚੱਲ ਕੇ ਡਿਟੇਲ ਦੇ ਨਾਲ ਤੁਹਾਨੂੰ ਦੱਸਾਂਗੇ। ਤੀਸਰੀ ਖਬਰ ਵੀ ਇੰਗਲੈਂਡ ਦੇ ਨਾਲ, ਯੂਕੇ ਦੇ ਨਾਲ ਜੁੜੀ ਹੋਈ ਹੈ। ਯੂਕੇ ਦੇ ਵਿੱਚ ਯੂਕੇ ਦੇ ਪ੍ਰਧਾਨ ਮੰਤਰੀ ਨੇ ਇੱਕ ਨਵੀਂ ਘੋਸ਼ਣਾ ਕੀਤੀ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਯੂਨੈਸਕੋ ਦੇ ਵਿੱਚ ਇੱਕ ਨਵੀਂ ਮੀਟਿੰਗ ਕਰਨ ਵਾਲੇ ਨੇ ਅਤੇ ਇੱਥੇ ਜਾ ਕੇ ਇੱਕ ਨਵਾਂ ਦੇਸ਼ ਬਣਾਉਣਗੇ ਅਤੇ ਉਸ ਨੂੰ ਮਾਨਤਾ ਵੀ ਦਿੱਤੀ। ਇਸ ਤੋਂ ਇਲਾਵਾ ਚੌਥੀ ਖਬਰ ਆਉਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ NSA ਲੱਗਿਆ ਹੋਇਆ ਹੈ, ਤੀਸਰੇ ਸਾਲ ਦਾ NSA ਚੱਲਦਾ ਪਿਆ ਹੈ। ਇਸ NSA ਦੇ ਅਧੀਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ। ਉਸ ਦੇ ਵਿੱਚ ਕੀ ਲਿਖਿਆ, ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਭਾਰਤ ਦੇ ਵਿੱਚ ਸੰਵਿਧਾਨ ਅਤੇ ਕਾਨੂੰਨ, ਅਮੀਰਾਂ ਵਾਸਤੇ ਹੋਰ ਕਾਨੂੰਨ ਹੈ, ਗਰੀਬਾਂ ਵਾਸਤੇ ਹੋਰ ਹੈ, ਮੰਤਰੀਆਂ ਵਾਸਤੇ ਹੋਰ ਹੈ, ਸਿੱਖਾਂ ਵਾਸਤੇ ਹੋਰ ਹੈ। ਜੇ ਸਿੱਖ ਦੇ ਉੱਤੇ ਅਤਿਆਚਾਰ ਹੁੰਦਾ ਹੈ, ਸਿੱਖ ਉਸ ਦਾ ਇਨਸਾਫ ਮੰਗਣ ਜਾਂਦਾ ਹੈ, ਤਾਂ ਉਹਨਾਂ ਸਿੱਖਾਂ ਦੇ ਉੱਤੇ ਫਿਰ ਤੋਂ ਅਤਿਆਚਾਰ ਕੀਤਾ ਜਾਂਦਾ ਹੈ ਕਿ ਤੁਸੀਂ ਸਾਡੇ ਕੋਲੇ ਇਨਸਾਫ ਮੰਗਣ ਕਿਉਂ ਆਏ। ਇਹ ਸਾਰੀ ਘਟਨਾ ਰਾਜਸਥਾਨ ਵਾਲੀ ਹੈ। ਰਾਜਸਥਾਨ ਦੇ ਵਿੱਚ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਅਤੇ ਉਹਨਾਂ ਦੀ ਟੀਮ ਅਤੇ ਰਾਜਸਥਾਨ ਦੇ ਰਹਿਣ ਵਾਲੇ ਸਿੱਖ ਪਰਿਵਾਰਾਂ ਨੇ ਜੈਪੁਰ ਦੇ ਵਿੱਚ ਜਾ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ, ਕਿਉਂਕਿ ਜੈਪੁਰ ਦੇ ਵਿੱਚ ਇੱਕ ਸਿੱਖ ਬੱਚੀ ਨੂੰ ਐਗਜ਼ਾਮ ਦੇਣ ਤੋਂ ਰੋਕਿਆ ਗਿਆ ਸੀਗਾ, ਜਿਹੜੀ ਬੱਚੀ ਕੜਾ ਪਾ ਕੇ, ਕਿਰਪਾਨ ਪਾ ਕੇ ਜੱਜ ਦਾ ਐਗਜ਼ਾਮ ਦੇਣ ਵਾਸਤੇ ਗਈ ਸੀ। ਜੱਜ ਦੀ ਪ੍ਰੀਖਿਆ ਹੋ ਰਹੀ ਸੀਗੀ, ਤਾਂ ਉਸ ਪ੍ਰੀਖਿਆ ਦੇ ਵਿੱਚ ਬੱਚੀ ਨੂੰ ਨਹੀਂ ਬਹਿਣ ਦਿੱਤਾ ਗਿਆ ਸੀਗਾ। ਤਾਂ ਇਸੇ ਦੇ ਵਿੱਚ ਹੁਣ ਜਿਹੜੇ ਪਰਿਵਾਰ ਜੈਪੁਰ ਦੇ ਵਿੱਚ ਪਹੁੰਚੇ ਹੋਏ ਸਨ, ਜਿਹੜੇ ਪਰਿਵਾਰਾਂ ਨੇ ਕੱਲ੍ਹ ਅਤੇ ਪਰਸੋਂ ਜਾ ਕੇ ਜੈਪੁਰ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਸੀ ਅਤੇ ਉਹਨਾਂ ਨੇ ਕਾਨੂੰਨ ਤੋਂ ਇਨਸਾਫ ਦੀ ਮੰਗ ਕੀਤੀ ਸੀ, ਅੱਜ ਉਸੇ ਕਾਨੂੰਨ ਨੇ ਸਵੇਰੇ ਸਵੇਰੇ ਰਾਜਸਥਾਨ ਦੇ ਵਿੱਚ ਉਹਨਾਂ ਹੀ ਸਿੱਖ ਪਰਿਵਾਰਾਂ ਦੇ ਉੱਤੇ, ਜਿਹੜੇ ਜਿਹੜੇ ਸਿੱਖ ਪਰਿਵਾਰ ਜੈਪੁਰ ਦੇ ਵਿੱਚ ਗਏ ਸਨ, ਉਹਨਾਂ ਸਿੱਖ ਪਰਿਵਾਰਾਂ ਦੇ ਉੱਤੇ ਪੁਲਿਸ ਦੀ ਛਾਪੇਮਾਰੀ ਕੀਤੀ ਜਾ ਰਹੀ, ਉਹਨਾਂ ਦੇ ਪਰਿਵਾਰਾਂ ਨੂੰ ਫੜਿਆ ਜਾ ਰਿਹਾ ਹੈ, ਟਾਰਚਰ ਕੀਤਾ ਜਾ ਰਿਹਾ, ਮਾਨਸਿਕ ਤਰੀਕੇ ਦੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਥੱਲੇ ਲਾਇਆ ਜਾ ਰਿਹਾ ਕਿ ਭਾਈ ਤੁਸੀਂ ਇਸ ਦੇਸ਼ ਦੇ ਵਿੱਚ ਗੁਲਾਮ ਜੇ। ਹੁਣ ਅੱਜ ਦੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਤੋਂ ਪਹਿਲਾਂ ਤੁਹਾਡੇ ਨਾਲ ਆਪਾਂ ਧੰਨਵਾਦ ਕਰਾਂਗੇ, ਪਿਛਲੇ ਵੀਡੀਓ ਨੂੰ ਤੁਸੀਂ ਬਹੁਤ ਪ੍ਰੇਮ ਦਿੱਤਾ, ਇਸੇ ਪ੍ਰਕਾਰ ਦੇ ਨਾਲ ਇਸ ਵੀਡੀਓ ਨੂੰ ਵੀ ਲਾਈਕ, ਕਮੈਂਟ ਅਤੇ ਸ਼ੇਅਰ ਕਰਿਓ। ਆਪਾਂ ਪਰਸੋਂ ਤੋਂ ਸ਼ੁਰੂਆਤ ਕਰਦੇ ਹਾਂ, ਜਿੱਥੇ ਖਾਲਿਸਤਾਨੀ ਲੀਡਰ ਨੂੰ ਵਾਈਟ ਹਾਊਸ ਦੇ ਵੱਲੋਂ ਇੱਕ ਚਿੱਠੀ ਜਾਰੀ ਹੁੰਦੀ ਹੈ। ਅੱਜ ਦੀ ਤਰੀਕ ਦੇ ਵਿੱਚ ਪਹਿਲਾਂ ਤੁਹਾਨੂੰ ਮੋਟੀ ਜਿਹੀ ਇਸ ਦੀ ਜਾਣਕਾਰੀ ਸਮਝਾ ਦਿੰਦਾ ਹਾਂ ਕਿ ਅੱਜ ਦੀ ਤਰੀਕ ਦੇ ਵਿੱਚ ਡੋਨਲਡ ਟਰੰਪ ਨੂੰ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਚਿੱਠੀ ਲਿਖ ਕੇ ਧੰਨਵਾਦ ਕੀਤਾ ਗਿਆ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦੇ ਉੱਤੇ ਜਿਹੜਾ ਟੈਰਿਫ ਲਾਇਆ ਹੈ, ਉਹ ਪੰਨੂ ਦੇ ਕਹਿਣ ਦੇ ਉੱਤੇ ਲਾਇਆ। ਹੁਣ ਇਸ ਦੇ ਬਾਰੇ ਜੋ ਵੀ ਚੀਜ਼ਾਂ ਨੇ ਅੱਗੇ ਸਾਰੀਆਂ ਤੁਹਾਡੇ ਸਾਹਮਣੇ ਆ ਜਾਣਗੀਆਂ, ਸਕਰੀਨ ਦੇ ਉੱਤੇ ਵੀ ਤੁਸੀਂ ਇਸ ਨੂੰ ਵਿਸਤਾਰ ਦੇ ਨਾਲ ਦੇਖ ਸਕਦੇ ਜੇ। ਪਰ ਸਾਰੇ ਤੋਂ ਪਹਿਲਾਂ ਤੁਹਾਨੂੰ ਮੈਂ ਨਾ ਇੱਥੇ ਪੰਨੂ ਦਾ ਵੀਡੀਓ ਸੁਣਾ ਦਿੰਦਾ। ਸਾਰੇ ਤੋਂ ਪਹਿਲਾਂ ਤੁਸੀਂ ਪੰਨੂ ਦਾ ਵੀਡੀਓ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। First of all, I want to thank President Trump for taking a bold and principled stand against the massive trade imbalance with India by imposing a 25% tariff on Modi regime. Modi regime is not only exporting made in India cheap goods, it's exporting Hindutva terrorism. President Trump, 25% tariff is first strike. You have to do two more strikes. If you want to make America great again, America first should be the priority. Bring back from India the American jobs. Bring back all the call centers and the IT technology back from India. And the second strike, go Modi regime with 500% tariff. 500% tariff as sanctioned by Senator Lindsey Graham's proposed bill. Modi regime is not only exporting cheap made in India, they are exporting Hindutva terrorism. Balkanize made in India.
ਗੱਲ ਸੁਣੀ ਤੁਸੀਂ ਇੱਥੇ ਪੰਨੂ ਕੀ ਕਹਿੰਦਾ ਕਿ ਜਿਹੜੀ ਭਾਰਤ ਸਰਕਾਰ ਹੈ ਇੱਥੋਂ ਕੋਈ ਗੁੱਡ ਐਕਸਪੋਰਟ ਨਹੀਂ ਕਰ ਰਹੀ, ਇੱਥੋਂ ਚੀਜ਼ਾਂ ਐਕਸਪੋਰਟ ਨਹੀਂ ਕੀਤੀਆਂ ਜਾਂਦੀਆਂ, ਇੱਥੋਂ ਤਾਂ ਜਿਹੜਾ ਹਿੰਦੂਤਵੀ ਟੈਰਰਿਜ਼ਮ ਹੈ ਉਸ ਨੂੰ ਐਕਸਪੋਰਟ ਕੀਤਾ ਜਾਂਦਾ ਹੈ। ਪੰਨੂ ਆਪਣੇ ਵੀਡੀਓ ਦੇ ਵਿੱਚ ਇਹ ਗੱਲਾਂ ਕਹਿੰਦਾ ਅਤੇ ਦੂਸਰੇ ਪਾਸੇ ਉਹ ਡੋਨਲਡ ਟਰੰਪ ਦਾ ਧੰਨਵਾਦ ਕਰਦਾ ਹੈ। ਹੁਣ ਪੰਨੂ ਨੇ ਡੋਨਲਡ ਟਰੰਪ ਦਾ ਧੰਨਵਾਦ ਕਿਉਂ ਕੀਤਾ, ਇਹ ਵੀ ਤੁਹਾਡਾ ਜਾਣਨਾ ਫਰਜ਼ ਹੈ। ਹੁਣ ਪੰਨੂ ਨੇ ਡੋਨਲਡ ਟਰੰਪ ਦਾ ਧੰਨਵਾਦ ਇਸ ਕਰਕੇ ਕੀਤਾ ਕਿਉਂਕਿ ਡੋਨਲਡ ਟਰੰਪ ਦੇ ਵੱਲੋਂ ਅਤੇ ਵਾਈਟ ਹਾਊਸ ਦਫ਼ਤਰ ਦੇ ਵੱਲੋਂ ਪਰਸੋਂ 24 ਜੁਲਾਈ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਸੀ। ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ ਦੇ ਵਿੱਚ ਜਿਹੜਾ ਲੈਟਰ ਲਿਖਿਆ ਸੀਗਾ, ਉਸ ਲੈਟਰ ਦੀ ਜਿਹੜੀ ਸ਼ੁਰੂਆਤ ਹੈ ਤੁਸੀਂ ਇੱਥੇ ਸਕਰੀਨ ਦੇ ਉੱਤੇ ਪੜ੍ਹ ਸਕਦੇ ਜੇ। ਇਸ ਪ੍ਰਕਾਰ ਦੇ ਨਾਲ ਉਸ ਲੈਟਰ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ, ਜਿਸ ਦੇ ਵਿੱਚ ਉਹ ਲਿਖਦੇ ਸੀਗੇ ਸ਼੍ਰੀ ਗੁਰਪਤਵੰਤ ਸਿੰਘ ਪੰਨੂ ਨੂੰ ਚਿੱਠੀ ਜਾਂਦੀ ਹੈ। ਹੁਣ ਇਸ ਤੋਂ ਬਾਅਦ ਡੋਨਲਡ ਟਰੰਪ ਟੈਕਸ ਠੋਕ ਦਿੰਦਾ ਹੈ। ਇਸ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇੱਕ ਵੀ ਸ਼ਬਦ ਅਜੇ ਤੱਕ ਨਹੀਂ ਬੋਲੇ, ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਸੰਸਦ ਦੇ ਵਿੱਚ ਵੀ ਇੱਕ ਵੀ ਸ਼ਬਦ ਨਹੀਂ ਬੋਲਿਆ ਸੀ। ਦੂਸਰੀ ਖਬਰ ਹੈ ਇਹ ਇੰਗਲੈਂਡ ਦੇ ਨਾਲ ਜੁੜੀ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਇਹਨਾਂ ਦੇ ਦੂਸਰਾ ਜਿਹੜਾ ਖਾਸ ਦੇਸ਼ ਹੈ, ਪਹਿਲਾ ਖਾਸ ਦੇਸ਼ ਹੈ ਅਮਰੀਕਾ, ਡੋਨਲਡ ਟਰੰਪ ਇਹਨਾਂ ਦੇ ਖਾਸ ਯਾਰ ਨੇ।
ਦੂਸਰੇ ਇਹਨਾਂ ਦੇ ਖਾਸ ਯਾਰ ਨੇ, ਦੇਖੋ ਖਾਸ ਮਿੱਤਰ ਨੇ ਜਿਹੜੇ, ਉਹ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਕੀਰ ਸਟਾਰਮਰ। ਡੋਨਲਡ ਟਰੰਪ ਦੇ ਦੁਆਰਾ ਜਦੋਂ ਭਾਰਤ ਨੂੰ ਝਟਕਾ ਦਿੱਤਾ ਗਿਆ ਤੇ ਇਸ ਤੋਂ ਬਾਅਦ ਅਜੇ 24 ਘੰਟੇ ਵੀ ਨਹੀਂ ਬੀਤੇ ਸਨ ਕਿ ਇੰਗਲੈਂਡ ਦੀ ਸਰਕਾਰ ਨੇ, ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਭਾਰਤ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਦੇ ਦਿੱਤਾ। ਇਹ ਝਟਕਾ ਅਮਰੀਕਾ ਵਾਲੇ ਝਟਕੇ ਤੋਂ ਵੀ ਕਿਤੇ ਜ਼ਿਆਦਾ ਮਹਿੰਗਾ ਪੈਣ ਵਾਲਾ ਹੈ ਭਾਰਤ ਨੂੰ। ਅੱਜ ਦੀ ਤਰੀਕ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਪਾਕਿਸਤਾਨ ਨੂੰ ਅੱਤਵਾਦੀ ਦੇਸ਼ ਕਿਹਾ ਜਾਂਦਾ ਹੈ। ਪਾਕਿਸਤਾਨ ਨੂੰ ਜ਼ਿਆਦਾਤਰ ਦੇਸ਼ਾਂ ਨੇ ਅੱਤਵਾਦੀ ਦੇਸ਼ਾਂ ਦੀਆਂ ਸੂਚੀਆਂ ਦੇ ਵਿੱਚ ਪਾਇਆ ਹੋਇਆ ਹੈ। ਕਿਉਂ ਪਾਇਆ ਹੋਇਆ? ਕਿਉਂਕਿ ਉੱਥੇ ਅੱਤਵਾਦੀ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ। ਇਹ ਪ੍ਰਕਾਰ ਦੇ ਨਾਲ ਇੰਗਲੈਂਡ ਦੀ ਸਰਕਾਰ ਦੇ ਵੱਲੋਂ, ਇੰਗਲੈਂਡ ਦੀ JCHR committee ਦੇ ਵੱਲੋਂ, JCHR ਨਾਮ ਦੀ ਇੱਕ ਕਮੇਟੀ ਹੈ, ਇੱਕ ਅਧਿਕਾਰਿਕ ਅਫੀਸ਼ੀਅਲ ਕਮੇਟੀ ਹੈ। ਇਸ ਕਮੇਟੀ ਨੇ ਭਾਰਤ ਨੂੰ 12 ਦੇਸ਼ਾਂ ਦੀ ਉਸ ਸੂਚੀ ਦੇ ਵਿੱਚ ਸ਼ਾਮਲ ਕਰ ਦਿੱਤਾ ਹੈ। 12 ਦੇਸ਼ਾਂ ਦੀ ਇਹ ਕਿਹੜੀ ਸੂਚੀ ਹੈ? ਇੰਗਲੈਂਡ ਦੀ ਸਰਕਾਰ ਨੇ ਇੱਕ ਸੂਚੀ ਬਣਾਈ ਹੋਈ ਹੈ, ਜਿਸ ਸੂਚੀ ਦੇ ਵਿੱਚ 12 ਦੇਸ਼ ਆਉਂਦੇ ਨੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰਦੇ ਨੇ ਅਤੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਉਹਨਾਂ ਦੀ ਸਰਕਾਰੀ ਏਜੰਸੀਆਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਿਦੇਸ਼ੀ ਨਾਗਰਿਕਾਂ ਨੂੰ ਮਾਰਿਆ ਜਾਂਦਾ ਹੈ। ਹੁਣ ਇੰਗਲੈਂਡ ਦੀ ਸਰਕਾਰ ਦੇ ਵੱਲੋਂ ਜਿਹੜੇ 12 ਦੇਸ਼ਾਂ ਦੀ ਸੂਚੀ ਬਣਾਈ ਗਈ, ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿੰਦਾ ਹਾਂ, ਜਿਸ ਦੇ ਵਿੱਚ ਬਹਿਰੀਨ, ਚੀਨ, ਮਿਸਰ, ਏਰੀਟਰੀਆ, ਭਾਰਤ, ਈਰਾਨ, ਪਾਕਿਸਤਾਨ, ਰੂਸ, ਰਵਾਂਡਾ, ਸਾਊਦੀ ਅਰਬ, ਤੁਰਕੀ ਅਤੇ ਸੰਯੁਕਤ ਅਰਬ ਅਮੀਰਾਤ, ਦੁਬਈ ਤੇ ਯੂਕੇ ਦੇ ਵਿੱਚ TNR ਗਤੀਵਿਧੀਆਂ ਕਰਨ ਦਾ ਦੋਸ਼ ਲਾਇਆ ਗਿਆ ਹੈ। ਏਜੰਸੀਆਂ ਨੇ ਉਹ ਇੰਗਲੈਂਡ ਦੇ ਵਿੱਚ ਜਾ ਕੇ ਇੰਗਲੈਂਡ ਦੇ ਨਾਗਰਿਕਾਂ ਨੂੰ ਡਰਾਉਂਦੇ, ਧਮਕਾਉਂਦੇ ਨੇ ਅਤੇ ਉਹਨਾਂ ਨੂੰ ਮਾਰ ਦਿੰਦੇ ਨੇ। JCHR ਤੇ ਜਿਹੜੀ ਰਿਪੋਰਟ ਹੈ, ਉਸ ਦੇ ਵਿੱਚ ਅਵਤਾਰ ਸਿੰਘ ਖੰਡਾ ਦੀ ਮੌਤ ਦੇ ਬਾਰੇ ਲਿਖਿਆ ਗਿਆ। ਪਿਛਲੇ 24 ਘੰਟਿਆਂ ਦੇ ਵਿੱਚ ਅਮਰੀਕਾ ਦੇ ਝਟਕੇ ਤੋਂ ਬਾਅਦ ਇੰਗਲੈਂਡ ਨੇ ਇਹ ਝਟਕਾ ਦੇ ਦਿੱਤਾ ਤੇ ਭਾਰਤ ਨੂੰ ਉਹਨਾਂ ਨੇ ਅੱਤਵਾਦੀ ਦੇਸ਼ ਦੀ ਸੂਚੀ ਦੇ ਵਿੱਚ ਪਾ ਦਿੱਤਾ। ਅਗਲੀ ਖਬਰ ਤੁਹਾਨੂੰ ਦੱਸਦੇ ਹਾਂ ਰਾਜਸਥਾਨ ਦੀ। ਰਾਜਸਥਾਨ ਦੇ ਵਿੱਚ ਦੇਖੋ ਭਾਈ, ਜਿਹੜੇ ਗੁਰਸਿੱਖ ਪਰਿਵਾਰ ਸੀ ਜਿਨ੍ਹਾਂ ਨੇ ਜੈਪੁਰ ਦੇ ਵਿੱਚ ਜਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਸੀਗਾ ਕਿ ਅੰਮ੍ਰਿਤਧਾਰੀ ਬੱਚੀ ਨੂੰ ਪੇਪਰ ਦੇਣ ਤੋਂ ਕਿਉਂ ਰੋਕਿਆ ਗਿਆ, ਉਸ ਨੂੰ ਕੜਾ ਤੇ ਕਕਾਰ ਪਾ ਕੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਵੀ ਸਿੱਖ ਪਰਿਵਾਰ ਨੇ ਜਿਹੜੇ ਜੈਪੁਰ ਤੋਂ ਰਾਜਸਥਾਨ ਦੇ ਵਿੱਚ ਵਾਪਸ ਆਪਦੇ ਘਰਾਂ ਦੇ ਵਿੱਚ ਵਾਪਸ ਆਉਂਦੇ ਨੇ, 31 ਜੁਲਾਈ ਦੀ ਸਵੇਰ ਨੂੰ ਰਾਜਸਥਾਨ ਦੀ ਜਿਹੜੀ ਪੁਲਿਸ ਹੈ ਇਹਨਾਂ ਸਿੱਖ ਪਰਿਵਾਰਾਂ ਦੇ ਉੱਤੇ ਛਾਪੇ ਮਾਰਨੇ ਸ਼ੁਰੂ ਕਰ ਦਿੰਦੀ ਹੈ ਕਿ ਤੁਸੀਂ ਜਾ ਕੇ ਯਾਰ ਇਨਸਾਫ ਕਿਵੇਂ ਮੰਗ ਲਿਆ, ਤੁਸੀਂ ਇਸ ਦੇਸ਼ ਦੇ ਵਿੱਚ ਜਰਾਇਮ ਪੇਸ਼ਾ ਕੌਮ ਜੇ। ਸਿੱਖਾਂ ਨੂੰ ਨਹਿਰੂ ਨੇ ਜਰਾਇਮ ਪੇਸ਼ਾ ਕੌਮ ਆਖਿਆ ਸੀਗਾ ਅਤੇ ਸਿੱਖਾਂ ਨੂੰ ਕਿਸ ਪ੍ਰਕਾਰ ਦੇ ਨਾਲ ਦੂਸਰੇ ਦਰਜੇ ਦੇ ਸ਼ਹਿਰੀ ਦੱਸਿਆ ਜਾਂਦਾ ਹੈ, ਸਿੱਖਾਂ ਨੂੰ ਕਾਨੂੰਨੀ ਹੱਕ ਨਹੀਂ ਹੈ, ਸਿੱਖਾਂ ਨੂੰ ਅੰਮ੍ਰਿਤਧਾਰੀ ਹੋਣ ਕਰਕੇ ਵੀ ਕਕਾਰ ਪਾ ਕੇ ਜਾਣ ਦੀ ਕਿਤੇ ਆਗਿਆ ਨਹੀਂ ਦਿੱਤੀ ਜਾਂਦੀ। ਇਸ ਪ੍ਰਕਾਰ ਦੇ ਨਾਲ ਸਿੱਖਾਂ ਨੂੰ ਯਾਰ ਸਾਡੇ ਦੇਸ਼ ਦੇ ਵਿੱਚ, ਆਪਣੇ ਹੀ ਦੇਸ਼ ਦੇ ਵਿੱਚ ਜੁੱਤੀਆਂ ਦੇ ਨਾਲ ਕੁੱਟ-ਕੁੱਟ ਕੇ ਰੱਖਿਆ ਜਾਂਦਾ। ਤੁਸੀਂ ਸੋਚੋ ਕਿ ਸਾਡੇ ਆਪਣੇ ਬੱਚੇ ਕਕਾਰ ਪਾ ਕੇ ਅੰਮ੍ਰਿਤਧਾਰੀ ਹੋ ਜਾਣ ਔਰ ਪੇਪਰ ਨਹੀਂ ਦੇ ਸਕਦੇ, ਯਾਰ ਸਾਡੇ ਬੱਚੇ ਕਿਵੇਂ ਅੰਮ੍ਰਿਤ ਛਕ ਲੈਣਗੇ? ਇਹ ਤਾਂ ਸਿੱਖੀ ਨੂੰ ਸਿੱਧਾ ਸਿੱਧਾ ਖਤਮ ਕਰਨ ਵਾਲਾ, ਸਿੱਖੀ ਨੂੰ ਢਾਹ ਲਾਉਣ ਵਾਲਾ ਕੰਮ ਹੋਇਆ। ਪੰਜਾਬ ਸਰਕਾਰ ਨੇ, ਭਾਰਤ ਸਰਕਾਰ ਨੇ, ਅਮਿਤ ਸ਼ਾਹ ਨੇ, ਭਗਵੰਤ ਮਾਨ ਨੇ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ NSA ਲਾਇਆ ਸੀਗਾ। NSA ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਲਾਇਆ ਗਿਆ ਸੀਗਾ। ਇਸ NSA ਦੇ ਖਿਲਾਫ ਅਜੇ ਤੱਕ ਜਿਹੜੀ ਸਰਕਾਰ ਹੈ ਕੋਰਟ ਦੇ ਵਿੱਚ ਇੱਕ ਵੀ ਸਬੂਤ ਪੇਸ਼ ਨਹੀਂ ਕਰ ਪਾਈ। ਇਹ ਸਬੂਤ ਪੇਸ਼ ਕਿਉਂ ਨਹੀਂ ਕਰ ਪਾਈ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਕੋਈ ਸਬੂਤ ਹੈ ਹੀ ਨਹੀਂ ਸੀ। ਸਬੂਤ ਤਾਂ ਹੋਊਗਾ ਜੇ ਉਹ ਕਿਸੇ ਕਾਗਜ਼ ਦੇ ਉੱਤੇ ਲਿਖਿਆ ਹੋਊਗਾ। ਇਹਨਾਂ ਨੇ ਕੇਵਲ ਸੋਸ਼ਲ ਮੀਡੀਆ ਦੇ ਉੱਤੇ ਮੈਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਕੁਝ ਬੋਲ ਦਵਾਂ, ਉਧਰੋਂ ਭਾਈ ਦੀਪਕ ਫੌਜੀ ਵੀਰ ਕੁਝ ਬੋਲ ਦਵੇ ਜਾਂ ਉਧਰੋਂ ਕੋਈ ਹੋਰ ਸਰਦਾਰ, ਕੋਈ ਸਿੱਖ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਕੁਝ ਬੋਲ ਦਵੇ, ਉਹਨਾਂ ਬਿਆਨਾਂ ਨੂੰ ਇਹਨਾਂ ਨੇ ਆਧਾਰ ਬਣਾ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਪੇਸ਼ ਕਰਕੇ ਉਸ ਦੇ ਉੱਤੇ NSA ਲਾ ਦਿੱਤਾ ਸੀ। ਚਲੋ ਇਹ ਤੇ ਤੁਹਾਨੂੰ ਦੱਸ ਦਿੱਤਾ। ਇਸ ਤੋਂ ਇਲਾਵਾ ਸ਼ਿਵ ਸੈਨਾ ਵਾਲਾ ਇੱਕ ਲੀਡਰ ਸੀਗਾ, ਸ਼ਿਵ ਸੈਨਾ ਵਾਲਾ ਲੀਡਰ ਪੰਜਾਬ ਦੇ ਵਿੱਚ, ਇਸ ਦਾ ਨਾਂ ਤੁਸੀਂ ਇੱਧਰ ਪੜ੍ਹ ਲਿਓ, ਫੋਟੋ ਵੀ ਲੱਗੀ, PTC news ਦੇ ਉੱਤੇ ਇਸ ਦੀ ਖਬਰ ਲੱਗੀ ਹੋਈ ਸੀ। ਵੈਸੇ ਹੁਣ ਇਸ ਦੀ ਜਿਹੜੀ ਹੈ ਨਿਹੰਗ ਸਿੱਖ ਜਥੇਬੰਦੀਆਂ ਨੇ, ਕੁਝ ਸਿੱਖਾਂ ਨੇ ਕਹਿੰਦੇ ਕਿ ਇਸ ਦੀ ਸਰਵਿਸ ਕਰ ਦਿੱਤੀ ਹੈ ਅਤੇ ਸਰਵਿਸ ਕਰਨ ਤੋਂ ਬਾਅਦ ਇਹ ਜਿਹੜਾ ਬੰਦਾ ਹੈ ਮਾਫੀਆਂ ਮੰਗ ਕੇ ਗਿਆ, ਕਹਿੰਦਾ ਮੈਂ ਅੱਜ ਤੋਂ ਬਾਅਦ ਕਦੇ ਵੀ ਅਜਿਹਾ ਬਿਆਨ ਨਹੀਂ ਦਊਂਗਾ। ਪਰ ਇਸ ਬੰਦੇ ਨੇ ਇਸ ਤੋਂ ਪਹਿਲਾਂ ਵੀ ਦਰਬਾਰ ਸਾਹਿਬ ਬਾਰੇ ਤੇ ਸਿੱਖਾਂ ਦੇ ਬਾਰੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਇਸ ਦੀ ਛਿਤਰੌਲ ਹੋਈ ਸੀ ਅਤੇ ਸਿੱਖ ਜਥੇਬੰਦੀਆਂ ਵੱਲੋਂ ਇਸ ਦੇ ਮੂੰਹ ਦਾ ਨਕਸ਼ਾ ਵਿਗਾੜਿਆ ਗਿਆ ਸੀਗਾ। ਪਰ ਹੁਣ ਇਹ ਜਿਹੜਾ ਸ਼ਿਵ ਸੈਨਾ ਵਾਲਾ ਬੰਦਾ ਹੈ, ਪੰਜਾਬ ਦਾ ਪ੍ਰਧਾਨ ਹੈ ਸ਼ਿਵ ਸੈਨਾ ਵਾਲਾ। ਸੋਚ ਲਓ ਤੁਸੀਂ ਕਿ ਪੰਜਾਬ ਦਾ ਸ਼ਿਵ ਸੈਨਾ ਪ੍ਰਧਾਨ ਇਸ ਪ੍ਰਕਾਰ ਦੇ ਨਾਲ ਪੰਜਾਬ, ਸਿੱਖਾਂ ਅਤੇ ਸਿੱਖ ਧਰਮ ਦੇ ਬਾਰੇ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਬਾਰੇ ਅਪਮਾਨਜਨਕ ਟਿੱਪਣੀਆਂ ਕਰਦਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਗੱਲ ਕਰਦਾ ਹੈ ਕਿ ਅਸੀਂ ਸਾਲ 2030 ਦੇ ਵਿੱਚ, ਕਹਿੰਦਾ ਕਿ ਅਸੀਂ 2030 ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰਾਂਗੇ। ਹੁਣ ਨਿਹੰਗ ਸਿੰਘ ਜਥੇਬੰਦੀਆਂ ਨੇ, ਸਿੰਘਾਂ ਨੇ ਇਸ ਦਾ ਅਜਿਹਾ ਮੰਦਰ ਬਣਾ ਦਿੱਤਾ ਹੈ ਨਾ ਕਿ ਇਸ ਨੂੰ ਸਾਰੀ ਉਮਰ ਹੀ ਯਾਦ ਰਹੂਗਾ। ਸੋ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।